ਵੇਰਕਾ ਦੁੱਧ ਦੇ ਵਿੱਚ ਕੈਮੀਕਲ ਮਿਲਾਉਣ ਵਾਲਾ ਮਾਮਲਾ, ਜਿਸ ਦੇ ਨਾਲ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਵੱਡੇ ਅਫਸਰ ਜਿਹੜੇ ਨੇ ਵੇਰਕਾ ਦੁੱਧ ਦੇ ਵਿੱਚ ਕੈਮੀਕਲ ਮਿਲਾ ਕੇ ਵੱਡੇ ਪੈਮਾਨੇ ਦੇ ਉੱਤੇ ਆਮ ਲੋਕਾਂ ਨੂੰ ਵੇਚ ਰਹੇ ਸੀ। ਇਸ ਪੂਰੇ ਮਾਮਲੇ ਦੇ ਵਿੱਚ ਹੁਣ punjab haryana high court ਨੇ ਪੰਜਾਬ ਸਰਕਾਰ ਤੋਂ ਪੂਰੀ ਸਟੇਟਸ ਰਿਪੋਰਟ ਮੰਗੀ ਹੈ ਤੇ ਨਾਲ ਹੀ ਇਹ ਵੀ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਜਿਹੜੇ ਦੋਸ਼ੀ ਪੁਲਿਸ ਵਾਲੇ ਸੀ, ਉਹਨਾਂ ਦੇ ਉੱਤੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ, ਇਸ ਬਾਰੇ ਵੀ ਹਾਈ ਕੋਰਟ ਨੂੰ ਸਾਰੀ ਜਾਣਕਾਰੀ ਸਾਂਝਾ ਕੀਤੀ ਜਾਵੇ। ਦਰਅਸਲ 2015 ਦੇ ਵਿੱਚ ਕੁਝ ਜਿਹੜੇ ਵੱਡੇ ਅਫਸਰ ਸੀ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਵੇਰਕਾ ਦੇ ਦੁੱਧ ਦੇ ਵਿੱਚ ਰਸਾਇਣ ਮਿਲਾ ਕੇ ਵੱਡੇ ਪੈਮਾਨੇ ਦੇ ਉੱਤੇ ਵੇਚਿਆ ਜਾ ਰਿਹਾ ਸੀ। ਇਸ ਮਾਮਲੇ ਦੇ ਵਿੱਚ ਜਦੋਂ FIR ਦਰਜ ਹੁੰਦੀ ਹੈ ਤਾਂ ਉਸ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਤੇ ਸ਼ੱਕ ਹੁੰਦਾ ਹੈ। ਦਰਅਸਲ ਪੁਲਿਸ ਦੇ ਵੱਲੋਂ ਜਿਹੜੇ ਵੱਡੇ ਅਫਸਰ ਸੀ, ਜਿਹੜੇ ਲੋਕ ਸੀ, ਜਿਨ੍ਹਾਂ ਦੇ ਕਾਰਨ ਜਿਹੜਾ ਹੈ ਦੁੱਧ ਰਸਾਇਣ ਵਾਲਾ ਵੇਚਿਆ ਜਾ ਰਿਹਾ ਸੀ, ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਹੁਣ punjab haryana high court ਨੇ ਸਟੇਟਸ ਰਿਪੋਰਟ ਮੰਗੀ ਹੈ ਕਿ ਪੁਲਿਸ ਵਾਲੇ ਜਿਹੜੇ ਦੋਸ਼ੀ ਸੀ, ਉਹਨਾਂ ਦੇ ਉੱਤੇ ਪੰਜਾਬ ਸਰਕਾਰ ਨੇ ਕੀ ਕੁਝ ਕਾਰਵਾਈ ਕੀਤੀ ਹੈ। 2015 ਦੇ ਵਿੱਚ verka milk plant Mohali ਦੇ ਵਿੱਚ ਦੁੱਧ ਦੇ ਵਿੱਚ ਕੈਮੀਕਲ ਮਿਲਾ ਕੇ ਵੱਡੇ ਪੈਮਾਨੇ ਦੇ ਉੱਤੇ ਆਮ ਲੋਕਾਂ ਨੂੰ ਵੇਚਿਆ ਜਾ ਰਿਹਾ ਸੀ ਤੇ ਉਹਨਾਂ ਦੀ ਸਿਹਤ ਦਾ ਖਿਲਵਾੜ ਕੀਤਾ ਜਾ ਰਿਹਾ ਸੀ। ਇਸ ਸੰਬੰਧ ਦੇ ਵਿੱਚ ਹਾਈ ਕੋਰਟ ਨੇ ਸਰਕਾਰ ਨੂੰ ਦੋਸ਼ੀ ਪੁਲਿਸ ਅਧਿਕਾਰੀਆਂ ਦੇ ਖਿਲਾਫ ਕੀਤੀ ਗਈ ਕਾਰਵਾਈ ਦੇ ਵਿੱਚ ਜਿਹੜੇ ਬਰੀ ਹੋਏ ਜਿਹੜੇ ਮੁਲਜ਼ਮ ਨੇ, ਉਹਨਾਂ ਨੂੰ ਅਦਾਲਤ ਦੇ ਵਿੱਚ ਪੂਰੀ ਰਿਪੋਰਟ ਸਾਂਝੀ ਕਰਨ ਨੂੰ ਕਿਹਾ ਹੈ। ਇਸ ਮਾਮਲੇ ਦੇ ਵਿੱਚ ਆਰੋਪੀਆਂ ਨੇ ਨਿਚਲੀ ਅਦਾਲਤ ਦੇ ਵਿੱਚ ਜਿਹੜਾ ਹੈ ਮੁਕਤ ਹੋ ਗਏ ਸਨ, ਕਿਉਂਕਿ ਪੁਲਿਸ ਦੇ ਵੱਲੋਂ ਉਹਨਾਂ ਦੇ ਉੱਤੇ ਪੁਖਤਾ ਕਾਰਵਾਈ ਨਹੀਂ ਕੀਤੀ ਗਈ ਹੈ। ਕੋਰਟ ਨੇ ਇਸ ਮਾਮਲੇ ਦੇ ਵਿੱਚ ਅਦਾਲਤ ਨੂੰ ਸਹਾਇਤਾ ਦੇ ਲਈ ਵਕੀਲ ਸ਼ੀਨੂ ਨੂੰ ਜਿਹੜਾ ਹੈ ਨਿਯੁਕਤ ਕੀਤਾ। ਹਾਈ ਕੋਰਟ ਨੇ ਜਸਟਿਸ NS Shekhawat ਨੇ ਕਮਲਜੀਤ ਸਿੰਘ ਦੁਆਰਾ ਦੁਬਾਰਾ ਤੋਂ ਜਿਹੜੀ ਇਸ ਮਾਮਲੇ ਦੇ ਵਿੱਚ ਅਰਜ਼ੀ ਦਾਖਲ ਕਰਵਾਈ ਗਈ ਸੀ, ਇਸ ਮਾਮਲੇ ਦੇ ਵਿੱਚ ਸੁਣਵਾਈ ਕੀਤੀ ਹੈ ਤੇ ਅੱਗੇ ਆਦੇਸ਼ ਜਾਰੀ ਕੀਤੇ ਨੇ। ਮਾਮਲੇ ਦੀ ਸੁਣਵਾਈ ਦੇ ਦੌਰਾਨ ਹਾਈ ਕੋਰਟ ਨੇ ਦੱਸਿਆ ਹੈ ਕਿ ਸ਼ਮਸ਼ੇਰ ਸਿੰਘ, ਬਲਦੀਪ ਸਿੰਘ, ਜਸਵੀਰ ਸਿੰਘ, ਪਵਨਦੀਪ ਸਿੰਘ, ਪਰਮਿੰਦਰ ਸਿੰਘ ਅਤੇ ਅਜਮੇਰ ਸਿੰਘ ਸਹਿਤ 6 ਆਰੋਪੀਆਂ ਨੂੰ ਪੁਲਿਸ ਨੇ ਵੇਰਕਾ ਦੁੱਧ ਜਿਹੜਾ ਹੈ ਉਸਦੇ ਪਲਾਂਟ ਮੋਹਾਲੀ ਦੇ ਵਿੱਚ ਮਿਲੀ ਭੁਗਤ ਕੀਤੀ ਜਾ ਰਹੀ ਸੀ, ਕੈਮੀਕਲ ਵਾਲਾ ਦੁੱਧ ਰਲਾ ਕੇ ਵੇਚਿਆ ਜਾ ਰਿਹਾ ਸੀ। ਪੁਲਿਸ ਨੇ 14 ਜੁਲਾਈ 2015 ਨੂੰ FIR ਦਰਜ ਕੀਤੀ ਸੀ। ਹਾਲਾਂਕਿ 9 ਅਗਸਤ 2019 ਨੂੰ ਆਦੇਸ਼ ਦੇ ਤਹਿਤ SDJM Khamana ਨੇ ਅਦਾਲਤ ਦੇ ਵਿੱਚ ਸਾਰੇ ਆਰੋਪੀਆਂ ਨੂੰ ਇਹ ਕਹਿੰਦੇ ਹੋਏ ਬਰੀ ਕਰ ਦਿੱਤਾ ਸੀ ਕਿ ਪੁਲਿਸ ਨੇ ਮੁਕੱਦਮਾ ਚਲਾਉਂਦੇ ਸਮੇਂ ਕਾਨੂੰਨ ਦੀ ਜਿਹੜੇ ਜ਼ਰੂਰੀ ਨਿਯਮ ਹੈ, ਉਹਨਾਂ ਦੀ ਪਾਲਣਾ ਨਹੀਂ ਕੀਤੀ ਸੀ। SDJM Khamana ਨੇ ਜਾਂਚ ਅਧਿਕਾਰੀਆਂ ਦੇ ਖਿਲਾਫ ਸਖਤ ਅਨੁਸ਼ਾਸਨਿਕ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਸਨ। ਆਦੇਸ਼ ਦੇ ਵਿੱਚ ਪ੍ਰਤੀ IO ਦੀ ਕਾਰਵਾਈ ਨੂੰ ਅਪਗ੍ਰੇਡ ਕਰਨ ਦੇ ਮਾਮਲੇ ਦੀ ਜਾਂਚ ਦੇ ਲਈ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਵੀ ਭੇਜਿਆ ਗਿਆ ਸੀ। ਮਾਮਲੇ ਦੀ ਸੁਣਵਾਈ ਕਰਦੇ ਹੋਏ ਜਸਟਿਸ ਸ਼ੇਖਾਵਤ ਨੇ ਕਿਹਾ ਹੈ ਕਿ ਸਪਸ਼ਟ ਹੈ ਕਿ ਅਭਿਯੋਜਨ ਪੱਖ ਖਾਦਯ ਅਤੇ ਸੁਰੱਖਿਆ ਮਾਨਕ ਅਧਿਨਿਯਮ 2016 ਦੀ ਕਈ ਧਾਰਾਵਾਂ ਦੇ ਤਹਿਤ ਆਂਦਾ ਹੈ ਤੇ ਇਸ ਮਾਮਲੇ ਦੇ ਵਿੱਚ ਆਰੋਪੀਆਂ ਦੇ ਨਾਲ ਮਿਲ ਕੇ ਪੁਲਿਸ ਦੇ ਵੱਲੋਂ ਵੀ ਸਖਤ ਨਿੰਦਣਯੋਗ ਕੰਮ ਕੀਤਾ ਗਿਆ ਹੈ। ਪੁਲਿਸ ਦੇ ਖਿਲਾਫ ਇਸ ਮਾਮਲੇ ਦੇ ਵਿੱਚ ਕੀਤੀ ਗਈ ਕਾਰਵਾਈ ਦੇ ਮਾਮਲੇ ਦੇ ਵਿੱਚ ਸਰਕਾਰ ਤੋਂ ਰਿਪੋਰਟ ਮੰਗਦੇ ਹੋਏ ਹਾਈ ਕੋਰਟ ਨੇ ਮਹਾਪ੍ਰਬੰਧਕ ਵੇਰਕਾ ਪਲਾਂਟ ਜਿਹੜੇ ਮੋਹਾਲੀ ਤੇ ਨਿਰਦੇਸ਼ਕ ਪੰਜਾਬ ਨੂੰ ਵੀ ਵਰਤਮਾਨ ਸਮੇਂ ਦੇ ਵਿੱਚ ਆਦੇਸ਼ ਜਾਰੀ ਕੀਤੇ ਨੇ। ਇਸ ਮਾਮਲੇ ਦੀ ਅਗਲੀ ਸੁਣਵਾਈ 26 ਫਰਵਰੀ ਨੂੰ ਹੋਵੇਗੀ। ਸੁਣਵਾਈ ਦੇ ਵਿੱਚ ਕੋਰਟ ਦੇ ਵੱਲੋਂ ਮਹਾਪ੍ਰਬੰਧਕ ਵੇਰਕਾ ਪਲਾਂਟ ਮੋਹਾਲੀ ਅਤੇ ਨਿਰਦੇਸ਼ਕ ਨੂੰ ਪੰਜਾਬ ਜਿਹੜਾ ਇਹ ਵੀ ਬਿਆਨ ਦੇ ਵਿੱਚ ਕਿਹਾ ਹੈ ਕਿ ਜਲਦ ਤੋਂ ਜਲਦ ਸਾਨੂੰ ਸਾਰੀ ਸਟੇਟਸ ਰਿਪੋਰਟ ਜਿਹੜੀ ਹੈ ਦਿੱਤੀ ਜਾਵੇ। ਸਰਕਾਰ ਤੋਂ ਪੁੱਛਿਆ ਗਿਆ ਕਿ ਮਿਲੀ ਭੁਗਤ ਦੇ ਚੱਲਦੇ ਆਰੋਪੀਆਂ ਨੂੰ ਬਰੀ ਹੋਣ ਦੇ ਦੋਸ਼ੀ ਅਧਿਕਾਰੀਆਂ ਦੇ ਉੱਤੇ ਕੀ ਕਾਰਵਾਈ ਹੁਣ ਤੱਕ ਸਰਕਾਰ ਨੇ ਕੀਤੀ ਹੈ। ਪੁਲਿਸ ਨੇ ਉਹਨਾਂ ਖਿਲਾਫ ਉਚਿਤ ਜਿਹੜਾ ਹੈ ਮਾਮਲਾ ਦਰਜ ਨਹੀਂ ਕੀਤਾ, ਇਸ ਕਾਰਨ ਨਿਚਲੀ ਅਦਾਲਤ ਦੇ ਵਿੱਚ ਉਹ ਜਿਹੜੇ ਆਰੋਪੀ ਨੇ ਬਰੀ ਹੋ ਗਏ ਨੇ। ਤਾਂ ਲਗਾਤਾਰ ਇਹ ਮਾਮਲਾ 2015 ਤੋਂ ਕਾਫੀ ਜ਼ਿਆਦਾ ਭਖਿਆ ਹੋਇਆ, ਕਿਉਂਕਿ ਵੇਰਕਾ ਜਿਹੜਾ ਦੁੱਧ ਹੈ ਵੱਡੇ ਪੈਮਾਨੇ ਦੇ ਉੱਤੇ ਲੋਕਾਂ ਦੇ ਵੱਲੋਂ ਇਸ ਬ੍ਰਾਂਡ ਦੇ ਉੱਤੇ ਟਰਸਟ ਕੀਤਾ ਜਾ ਰਿਹਾ ਤੇ ਦੁੱਧ ਦੀ ਵਰਤੋਂ ਲੋਕ ਕਰਦੇ ਨੇ, ਪਰ ਇਸੇ ਤਰੀਕੇ ਦੇ ਨਾਲ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਉਸ ਉੱਤੇ ਕਿਸ ਤਰੀਕੇ ਦੇ ਨਾਲ ਸ਼ੱਕ ਹੁੰਦਾ ਹੈ ਕਿ ਪੁਲਿਸ ਨੇ ਇਹਨਾਂ ਵੱਡੇ ਅਧਿਕਾਰੀਆਂ ਦੇ ਉੱਤੇ ਸਖਤ ਕਾਰਵਾਈ ਨਹੀਂ ਕੀਤੀ ਹੈ। ਇਸ ਦੇ ਚਲਦੇ ਜਿਹੜੇ ਹੈ ਅਧਿਕਾਰੀਆਂ ਨੂੰ ਨਿਚਲੀ ਅਦਾਲਤ ਦੇ ਵਿੱਚੋਂ ਜ਼ਮਾਨਤ ਮਿਲ ਜਾਂਦੀ ਹੈ, ਦੁਬਾਰਾ ਤੋਂ ਪਟੀਸ਼ਨ ਕੋਰਟ ਦੇ ਵਿੱਚ ਪੈਂਦੀ ਹੈ। ਇਸ ਕੋਰਟ ਦੇ ਵੱਲੋਂ ਹੁਣ ਇਹ ਸਖਤ ਤਰੀਕੇ ਦੇ ਨਾਲ ਕਿਹਾ ਗਿਆ ਹੈ ਕਿ ਸਾਨੂੰ ਪੂਰੀ ਦੀ ਪੂਰੀ ਸਟੇਟਸ ਰਿਪੋਰਟ ਹੁਣ ਤੱਕ ਸਾਂਝੀ ਕੀਤੀ ਜਾਵੇ, ਜੋ ਜੋ ਇਸ ਵੇਲੇ ਤੱਕ ਕਾਰਵਾਈ ਹੋਈ ਹੈ, ਤੇ ਨਾਲ ਹੀ ਪੁਲਿਸ ਜਿਸ ਦੇ ਵੱਲੋਂ ਬਰੀ ਇਹਨਾਂ ਨੂੰ ਕੀਤਾ ਗਿਆ ਸੀ ਉਹਨਾਂ ਦੇ ਸੰਬੰਧ ਦੇ ਵਿੱਚ ਵੀ ਸਾਰੀ ਜਾਣਕਾਰੀ ਸਾਨੂੰ ਸਾਂਝਾ ਕੀਤੀ ਜਾਵੇ ਕਿ ਆਖਿਰਕਾਰ ਪੁਲਿਸ ਨੇ ਜਿਹੜੇ ਆਰੋਪੀਆਂ ਨੂੰ ਬਰੀ ਕੀਤਾ ਸੀ ਉਹਨਾਂ ਉੱਤੇ ਕੀ ਕੁਝ ਕਾਰਵਾਈ ਸਰਕਾਰ ਨੇ ਕੀਤੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਤੁਹਾਡੀ ਕੀ ਰਾਏ ਹੈ, ਕੀ ਤੁਸੀਂ ਸੋਚਦੇ ਹੋ, ਕੀ ਤੁਹਾਡੀ ਪ੍ਰਤੀਕਿਰਿਆ ਕਮੈਂਟ ਦੇ ਜ਼ਰੀਏ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਨਾਲ।